ਭਾਰਤ ਪਾਕ ਸਰਹੱਦ ਬੀਓਪੀ ਸੰਤੋਖ ਸਿੰਘ ਵਾਲਾ ਵਿਖੇ ਬੀਐਸਐਫ ਦੀ 52 ਬਟਾਲੀਅਨ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਤੇ ਕੀਤੇ ਆਪਰੇਸ਼ਨ ਦੌਰਾਨ ਡਰੋਨ ਰਾਹੀਂ ਭਾਰਤ ਵੱਲ ਸੁੱਟੀ ਗਈ 580 ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ। ਇਸ ਸਬੰਧ ਦੇ ਵਿੱਚ ਜਲਾਲਾਬਾਦ ਸਾਹਿਬ ਡਿਵੀਜ਼ਨ ਦੇ ਡੀਐਸਪੀ ਏਆਰ ਸ਼ਰਮਾ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਡਰੋਨ ਰਾਹੀਂ ਆਈ ਹੈਰੋਇਨ ਦੀ ਇਸ ਖੇਪ ਨੂੰ ਬਰਾਮਦ ਕਰ ਲਿਆ ਗਿਆ ਅਤੇ ਜਲਦ ਹੀ ਡਰੱਗ ਪੈਡਲਰ ਵੀ ਕਾਬੂ ਕੀਤੇ ਜਾਣਗੇ। ਇਸ ਸਬੰਧ ਵਿੱਚ ਥਾਣਾ ਸਦਰ ਜਲਾਲਾਬਾਦ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਹੋਰਾਂ ਵੱਲੋਂ ਡਾਇਰੈਕਸ਼ਨ ਦੇ ਮੁਤਾਬਕ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜੇ ਡਰੱਗ ਦੇ ਸਮਗਲਰ ਨੇ, ਡਰੱਗ ਪੈਡਲਰ ਨੇ, ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਉਸ ਲੜੀ ਦੇ ਤਹਿਤ ਅੱਜ ਅਸੀਂ ਬੀਐਸਐਫ ਦੀ 52 ਬਟਾਲੀਅਨ ਦੀ ਸੰਤੋਖ ਸਿੰਘ ਵਾਲਾ ਚੌਂਕੀ ਦੇ ਇੰਚਾਰਜ ਸ਼੍ਰੀ ਰਕੇਸ਼ ਕੁਮਾਰ ਤੇ ਮੇਰੀ ਟੀਮ ਸੀ ਜਲਾਲਾਬਾਦ ਪੁਲਿਸ, ਸਦਰ ਥਾਣੇ ਦੇ ਐਸਐਚਓ ਤੇ ਚੌਂਕੀ ਇੰਚਾਰਜ ਗੁਰਨਾਮ ਸਿੰਘ ਘੁਬਾਇਆ, ਤੇ ਇਹਨਾਂ ਨੇ ਜੁਆਇੰਟ ਸਰਚ ਆਪਰੇਸ਼ਨ ਜਾਰੀ ਕੀਤਾ ਸੀ, ਜਿਸ ਦੇ ਤਹਿਤ ਸਾਨੂੰ ਇੱਕ ਵੱਡੀ ਸਫਲਤਾ ਹਾਸਲ ਮਿਲੀ। ਇਹ 580 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਜੋ ਕਿ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀ। ਇਹਦੇ ਤਹਿਤ ਅਸੀਂ ਸਰਚ ਆਪਰੇਸ਼ਨ ਦੇ ਦੌਰਾਨ ਇਹ ਕੋਈ ਡਰੋਨ ਦੇ ਤਹਿਤ ਜਿਹੜੀ ਡਰੋਨ ਫਲਾਈਂਗ ਕਰਕੇ ਇਹ ਕੰਟਰਾਬੈਂਡ ਇੱਥੇ ਆਇਆ ਸੀਗਾ, ਜਿਹੜਾ ਅਸੀਂ ਰਿਕਵਰ ਕਰ ਲਿਆ। ਜਲਦੀ ਹੀ ਅਸੀਂ ਜਿਹੜੇ ਇਹਦੇ ਮੁਜਰਮ ਨੇ, ਜਿਨ੍ਹਾਂ ਨੇ ਇਹ ਕੰਟਰਾਬੈਂਡ ਮੰਗਵਾਇਆ ਹੋਊਗਾ, ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਹਿੰਦ।